ਕਹਿੰਦੇ, ਜੇ ਤੂੰ ਚਾਹੁੰਦਾ ਹੈ ਤੇਰੇ ਸਾਰੇ ਕੰਮ ਸੌਰਨ, ਸਿਮਰਨ ਦਾ ਪੱਲਾ ਫੜ ਲੈ। ਕਹੋ ਨਾਨਕ ਮਨ ਸਿਮਰਤ ਹੈ ਪੂਰਨ ਹੋਵੇ ਕਾਮ। ਪ੍ਰਭ ਕੈ ਸਿਮਰਨ ਕਾਰਜ ਪੂਰੇ, ਪ੍ਰਭ ਕੈ ਸਿਮਰਨ ਕਬਹੂ ਨ ਚੂਰੇ। ਪ੍ਰਭ ਕੈ ਸਿਮਰਨ ਕਾਰਜ ਪੂਰੇ, ਪ੍ਰਭ ਕੈ
ਸਿਮਰਨ ਕਬਹੂ ਨ ਚੂਰੇ।
ਹੁਣ ਇਹ ਅਸ਼ਟਪਦੀ ਸਾਰੀ ਲੈ ਲਓ, ਛੱਡਿਆ ਹੀ ਕੁਝ ਨਹੀਂ। ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ, ਅੰਮ੍ਰਿਤ ਨਾਮ ਰਿੱਧ ਮਾਹਿ। ਛੱਡਿਆ ਹੀ ਕੁਝ ਨਹੀਂ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ, ਜੇ ਤੂੰ ਚਾਹੁੰਦਾ ਹੈ ਤੇਰੇ ਕੰਮ ਪੂਰਨ ਹੋ ਜਾਣ, ਸਿਮਰਨ ਦਾ ਪੱਲਾ ਫੜ ਲੈ। ਆਖੋ ਸਤਿਨਾਮ। ਸਿਮਰਨ ਦਾ ਪੱਲਾ ਫੜ ਲੈ। ਇੱਕ ਧਿਆਨ ਰੱਖੀਂ, ਜਿਹੜੇ ਕੰਮਾਂ ਕਰਕੇ ਤੂੰ ਸਿਮਰਨ ਕਰਨਾ ਹੈ, ਉਹ ਕੰਮ ਸ਼ੁਭ ਭਾਵਨਾ ਵਾਲੇ ਹੋਣ। ਆਖੋ ਸਤਿਨਾਮ। ਇਹ ਗੱਲ ਬੜੇ ਧਿਆਨ ਨਾਲ ਸੁਣੋ। ਸ਼ੁਭ ਭਾਵਨਾ। ਅਸੀਂ ਸਿਮਰਨ ਵਧਾ ਦਈਏ, ਸੱਚੇ ਪਾਤਸ਼ਾਹ, ਫਲਾਣਾ ਬੰਦਾ ਬਰਦਾਸ਼ਤ ਨਹੀਂ ਹੁੰਦਾ, ਆਹ ਨਹੀਂ ਹੁੰਦਾ, ਮੇਰੀ ਗੱਲ ਪੂਰੀ ਕਰੋ, ਮੇਰਾ ਕੰਮ ਪੂਰਾ ਕਰੋ। ਉਹ ਸਾਡੇ ਸਿਮਰਨ ਵਧਾਣ ਪਿੱਛੇ ਕਾਮਨਾ ਸ਼ੁਭ ਨਹੀਂ ਹੈ। ਆਖੋ ਸਤਿਨਾਮ। ਸ਼ੁਭ ਭਾਵਨਾ। ਤੁਸੀਂ ਕਈ ਗੁਰਦੁਆਰਿਆਂ 'ਚ ਅਰਦਾਸ ਸੁਣਦੇ ਹੋ, ਜਿਹਦੇ 'ਚ ਬੋਲਿਆ ਜਾਂਦਾ ਹੈ, ਫਲਾਣਿਆਂ ਵੱਲੋਂ ਅਰਦਾਸ ਹੈ, ਇਹਨਾਂ ਦੀਆਂ ਸ਼ੁਭ ਭਾਵਨਾਵਾਂ ਪੂਰੀਆਂ ਕਰਨੀਆਂ। ਆਖੋ ਸਤਿਨਾਮ। ਇੰਨੀਆਂ ਸੰਗਤਾਂ ਬਾਹਰੋਂ ਯਾਤਰਾ ਤੋਂ ਆਈਆਂ ਨੇ, ਇਹਨਾਂ ਦੀਆਂ ਸ਼ੁਭ ਭਾਵਨਾਵਾਂ, ਇਹ ਗੱਲ ਬੜੇ ਧਿਆਨ ਨਾਲ ਸੁਣਨਾ, ਪੂਰੀਆਂ ਕਰਨੀਆਂ। ਕਈ ਵਾਰੀ ਬੰਦਾ ਸਿਮਰਨ ਵਧਾ ਬੈਠਦਾ ਤੇ ਸ਼ੁਭ ਭਾਵਨਾ ਪਿੱਛੇ ਨਹੀਂ ਵਧਾਉਂਦਾ। ਸਿਮਰਨ ਵਧਾ ਤੇ ਭਾਵਨਾ ਸ਼ੁਭ ਰੱਖ, ਜਿਹੜੀ ਮੰਗ ਰੱਖੀ ਹੈ, ਉਹਦੇ 'ਚ ਕਿਸੇ ਦਾ ਬੁਰਾ ਨਾ।